ਅੱਜ ਲੁਧਿਆਣਾ ਦੇ ਵਿੱਚ ਪੰਜਾਬ ਪਹਾੜ ਦੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇਨਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਬੱਚਿਓ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟਲੀ اور ਮਾਝਾ ਮੁੱਖ ਮੰਤਰੀ ਪੰਜਾਬ ਦੀ ਰਹਿਨਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਕੰਦਵੇਕਲੀ ਫੋਰਸ ਬਣੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰजेस ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਾ ਹੈਗੀ ਆ ਉਹਨੂੰ ਅਸੀਂ ਕਮੋੜਾ ਪਾਣ ਦੇ ਵਿੱਚ ਕਾਮਯਾਬ ਹੋਇਆ ਔਰ ਉਸ ਮੋੜੇ ਨੂੰ ਅੱਗੇ ਆਨ ਆਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ ਉਹਦੇ ਲਈ ਜਿਲਿਆਂ ਦੇ ਐਸਪੀ ਪੀਐਸਪੀ ਨਾਲ ਮੁਲਾਕਾਤ ਕੀਤੀ ਗਈ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇੋਰਟੀਜ਼ ਰਹਿਣਗੀਆਂ ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਨੇ ਜਿਹਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਦਾਦਾ ਉਹਦੇ ਚ ਜ਼ਿਆਦਾ ਥੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ ਜਿੱਦਾਂ ਨੂੰ ਅਸੀਂ ਸੋਵਰਟੀ ਚੈੱਕਪੋਸਟ ਦਾ ਨਾਮ ਦੇ ਦੇਆ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਵੇ ਰਾਜ ਸਾਹਿਬ ਕੋਈ ਜੁਦਾ ਦੇ ਵਿੱਚ ਲੈ ਕੇ ਉਹ ਆਟੋਮੈਟਿਕ ਕੈਮਰੇ ਲੱਗੇ ਨੇ ਪਰ ਪੰਜਾਬ ਉਸ ਮਾਮਲੇ ਦੇ ਪਿੱਛੇ ਤੋਂ ਲੱਗਦਾ ਉਸ ਦੀ ਲੋੜ ਹੈਗੀ ਆ ਸਮੇਂ ਦੇ ਮੁਤਾਬਕ ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਐਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਵਿੱਚ ਪਿੱਛੇ ਹੈਗਾ ਅਸੀਂ ਇਹ ਦੇਖਣਾ ਹੁੰਦਾ ਕਿ ਪੰਜਾਬ ਦੇ ਦੇ ਰਿਸੋਰਸਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜਰੂਰਤ ਹੈਗੀ ਆ ਔਰ ਮਾਂਜੋਗ ਮੁੱਖ ਮੰਤਰੀ ਜੀ ਦੇ ਤਹਿਤ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਮੁਹਾਲੀ ਔਰ ਆਪਣਾ ਰੂਪਨਗਰ ਜਿਹਨੂੰ ਆਪਾਂ ਪੈਨਾ ਰੋਪੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਲਾਉਣ ਦੀ ਪਲਾਨ ਤਿਆਰ ਕਾਢੀ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨ ਆਲੇ ਸਮੇਂ ਦੇ ਵਿੱਚ ਉੱਥੇ ਵੀ ਕਾਇਮ ਦੇ ਲੱਗਦਾ ਹੈ। ਟ੍ਰੈਫਿਕ ਦੇ ਨਾਲ ਦਿੱਤੀ ਆ ਪਰੋਡਕਟ ਦੇ ਸਪਲੇਮ ਕੋਡ ਡਾਇਰੈਕਸ਼ਨ ਸਹੀ ਹੈ। ਆਪੇ ਸਾਥ ਅਲੱਗ ਕੁਝ ਗਮਨ ਚ ਹੈ। ਲੇਕਿਨ ਇਸ ਸੜਕ ਨਾਲੇ ਜਿਹੜੇ ਹਾਈਵੇ ਨੇ ਦੇਖੇ ਰੱਖਣੇ ਜ਼ਰੂਰੀ ਹੈ। ਲੇਕਿਨ ਮਿਸਟਰੀ ਗਮਨ ਨੇ ਕੁਝ ਤਕਨੀਕਾਂ ਕਰਕੇ ਟੇਕੇ ਖੋਲੇ ਕਰਦੇ ਕਿ ਟੇਕੇ ਕਾਂ ਦੇ ਬਾਦ ਦੇ ਟੈਕਸ ਪ੍ਰਾਈਸ ਦੇ ਗ੍ਰਾਮ ਕਰਨਾ ਚਾਹੀਦਾ ਹੈ। ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਦਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ। ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੋਕਣਾ ਹੈ ਬਿਲਕੁਲ ਹੋ ਰਹੀ ਹੈ ਹਾਈਵੇ ਬਣ ਰਿਹਾ ਇੱਕ ਬਹੁਤ ਵੱਡਾ ਇਸ਼ੂ ਹੈ ਕਿਉਂਕਿ ਜਦੋਂ ਵੀ ਡਾਇਵਰਜ ਕਰਦੇ ਆ ਸੜਕਾਂ ਤੇ ਤਾਂ ਉਹ ਜਦੋਂ ਵੀ ਟ੍ਰੈਫਿਕ ਚੜਦਾ ਹੈ ਤਾਂ ਹਾਦਸਿਆਂ ਦੇ ਕਾਰਨ ਬਹੁਤ ਬੰਦੇ ਤੋਂ ਨੈਸ਼ਨਲ ਹਾਈਵੇ ਨਾਲ ਵੀ ਗੱਲਬਾਤ ਹੋਦੀ ਹੈ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡੇਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਇਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੇਜਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵੱਖ-ਵੱਖ ਜ਼ਿਲਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀਰੀ ਹੁੰਦਾ ਕਿ ਥੋੜੀ ਜੀ ਈ ਪਲਾਨਿੰਗ ਦੇ ਨਾਲ ਟ੍ਰੈਫਿਕ ਨੂੰ ਈਜ਼ ਆਊਟ ਕੀਤਾ ਜਾ ਸਕਦਾ ਵੀ ਇੱਥੋਂ ਵਨ ਵੇ ਕਾ ਦੋ ਇਥੋਂ ਆ ਕਾ ਦੋ ਉਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਿਆ ਹੈਗੇ ਨੇ ਡਾਕਟਰ ਨਵਦੀਪ ਅਸੀਜਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈਗੀ ਆ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦੇ ਪਾਈਏ ਟ੍ਰੈਫਿਕ ਰੋਡ 'ਤੇ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲ ਸੀ ਲੰਘਣਾ ਕਰਦੇ ਨੇ ਉਹ ਰੂਲਸ ਫੋਲੋ ਕਰਨਾ ਭੁੱਲ ਜਾਂਦੇ ਨੇ ਉਹਨਾਂ ਲਈ ਕੀ ਕਰਦੇ ਨੇ ਦੇਖੋ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਪਰ ਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਾਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾਈ ਕਰਨਾ ਪੈਣਾ ਹੈ ਟ੍ਰੈਂਕਰ ਡਰਾਈਵਰ ਦੇ ਚਲਾਉਣ ਦੇ ਲਈ ਇਹ ਜਨਬ ਆ ਚੁੱਕਿਆ ਹੈ ਵਿੱਚ ਚਲਾਨ ਵੀ ਸਰ ਲੈ ਕੇ ਆਉਂਦੇ ਨੇ ਉਹਦੇ ਵੀ ਹਾਂ ਇਹ ਚਲਾਨ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਲਾਨ ਦਾ ਇੱਕ ਰਥਾ ਸ਼ੁਰੂ ਕੀਤੀ ਆ ਕੋਈ 900 ਦੇ ਕਰੀਬ ਆ ਆਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ ਪਰ ਸਾਡਾ ਉਪਰਾਲਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਇਹ ਚਲਾਨ ਹੋ ਜਾਣ ਪੰਜਾਬ ਦੇ ਜਨਰੇਟ ਬਹੁਤ ਲੱਗਿਆ ਹੱਦ ਸਿਆ ਕਰਕੇ ਜਿਨੇ ਵਿੱਚ ਇੱਕ ਮੁੱਖ ਕਾਰਨ ਆਵਾਰਾ ਪਸ਼ੂ ਲੱਗਿਆ ਉਸ ਨੂੰ ਲੈ ਕੇ ਕੋਈ ਸਰਕਾਰ ਨਾਲ ਜਾਂ ਤਾਲਮਿਲ ਹੋ ਰਿਹਾ ਹੈ ਕੋਈ ਠਲ ਪਾਈ ਜਾ ਸਕਦੀ ਹੈ ਬਿਲਕੁਲ ਬਿਲਕੁਲ ਆਵਾਰਾ ਪਸ਼ੂਆਂ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਅਲੱਗ-ਅਲੱਗ ਵਿਭਾਗਾਂ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਵੀ ਕੰਮ ਹੈਗਾ ਉਹਦੀ ਅਸੀਂ ਸਾਡੇ ਹੀ ਇੰਸਟੀਚਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ ਇਹਦੇ ਚ ਆਵਾਦਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਆ ਕੋਈ 350 ਮੌਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਆਵਾਦਾ ਪਸ਼ੂਆਂ ਕਰਕੇ ਉਹ ਪਲਾਨ ਬਣਾ ਕੇ ਅਸੀਂ ਮਾਜੋਬ ਚੀਫ ਸਕੱਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ ਉਹ ਅਲੱਗ-ਅਲੱਗ ਵਿਭਾਗਾਂ ਨੇ ਅਬ ਆਦਾ ਪਸ਼ੂਆਂ ਨੂੰ ਸੜਕਾਂ ਤੋਂ ਪੜਾ ਕਿਵੇਂ ਕਰਨਾ ਉਹਨਾਂ ਲਈ ਕੋਈ ਜਗ੍ਹਾ ਬਣਾਉਣੀ ਹੈ ਸਾਈਡ ਤੇ ਜਿੱਥੇ ਤਾਂ ਕਿ ਉਹ ਸੜਕ ਦੇ ਉੱਤੇ ਨਾ ਉਹ ਸਾਡੇ ਉਹ ਅਲੱਗ-ਅਲੱਗ ਮਹਿਕਮਿਆਂ ਦੀਆਂ ਡਿਊਟੀਆਂ ਲੱਗਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਨ ਆਲੇ ਸਮੇਂ ਇਸ ਜਿਹੜੀ ਸਮੱਸਿਆ ਇੱਥੇ ਤੋਂ ਆਪਾਂ ਨੂੰ ਨੇ ਜਾਤ ਮਿਲ ਜੇ ਜੇ ਪ੍ਰੋਬਲਮ ਹੈ ਸਰ ਬਹੁਤ ਘੱਟ ਨੰਬਰ ਅਭੀ ਬਾਤ ਹੋਣੀ ਬੋਲਦਾ ਤਾਂ ਦੇਖਿਓ ਉਹਨਾਂ ਨੂੰ ਕਿਸ ਤਰ੍ਹਾਂ ਦੇਖੋ ਇਹ ਬਿਲਕੁਲ ਤੁਸੀਂ ਠੀਕ ਕਿ ਡਰੰਕਨ ਡਰਾਈਵਿੰਗ ਆਪਣੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਔਰ ਆਪਣੇ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮੋਬਿਲਿਟੀ ਸੀਗੇ ਉਹ ਖਰਾਬ ਹੋ ਗਏ ਸੀਗੇ ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮਿਟ ਪ੍ਰਯੋਗ ਨਾ ਕਰਨ ਦੀ ਹਦਾਇਤ ਸੀਗੀ ਸੋ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਆ ਪਲੱਸ ਕੋਈ 800 ਦੇ ਕਰੀਬ ਅਸੀਂ ਨਵੇਂ ਐਲਕੋਮੀਟਰ ਖਰੀਦ ਰਹੇ ਹਾਂ ਲੁਧਿਆਣਾ ਵਾਸਤੇ ਸਾਡੇ ਸਟੇਟ ਵਾਸਤੇ ਲੁਧਿਆਣਾ ਨੂੰ ਕਿੰਨੇ ਮਿਲਣ ਆਪਾਂ ਇਹ ਜਦੋਂ ਜਦੋਂ ਦੇਖਾਂਗੇ ਕਿਥੇ ਪ੍ਰਯੋਗ ਜ਼ਿਆਦਾ ਦੀ ਲੋੜ ਆ ਉੱਥੇ ਮੈਕਸਿਮਮ ਦੇਵਾਂਗੇ ਤੋਂ ਇਹ ਆਪਾਂ ਜਿੰਨੇ ਵੀ ਪੰਜਾਬ ਨੂੰ ਮਾਰਗੇਟਾਈਜ਼ੇਸ਼ਨ ਦਾ ਟ੍ਰੈਫਿਕ ਦੇ ਵਿੱਚ ਬਜਟ ਆਇਆ ਸੀ ਸਾਰੇ ਬਜਟ ਨੂੰ ਕਨਵਰਟ ਕਰ ਦਿੱਤਾ ਗਿਆ ਐਲਕੋਮੀਟਰ ਸਰ ਇਹ ਪ੍ਰੈਜ਼ੈਂਟ ਆਪਣੇ ਕੋਲੇ 올ਓਵਰ ਸਟੇਟ ਕੋਈ 650 ਦੇ ਕਰੀਬ ਐਲਕੋਮੀਟਰ ਰੂਹ ਦਿਹਾਣਾ ਦਾ ਪਰਟੀਕੂਲਰ ਨਹੀਂ ਮੈਨੂੰ ਪਤਾ ਪਰ ਸਾਡੀ ਸਟੇਟ ਚ ਸਾਡੇ ਸਪੀਡ ਕੋਰਡਿੰਗ ਨਾਲ ਵੱਡੇ ਜਿਹੜੇ ਨੇ ਹਾਸੇ ਹੁੰਦੇ ਨੇ ਸ਼ਹਿਰਾਂ ਚ ਬੰਦ ਕੀਤੇ ਗਿਆ ਸੀ ਕਿਪਰ ਪਹਿਲਾਂ ਵੀ ਸ਼ਹਿਰ ਨਹੀਂ ਬਣ ਗਏ ਪਰ ਹੁਣ ਉਹਨਾਂ ਨੂੰ ਆਮ ਰੋਜ਼ ਦੇਖ ਕੇ ਅੰਦਰ ਹਾਸਾ ਦੇਖਣ ਨੂੰ ਮਿਲਦਾ ਜੀ ਇਹ ਇਹਦੇ ਬਾਰੇ ਵੀ ਜਿਸ ਤਰ੍ਹਾਂ ਆਪਾਂ ਕਿਆ ਹੈਗਾ ਡਿਸਟ੍ਰਿਕਟ ਦੀਆਂ ਉਸ ਸ਼ਹਿਰ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਜਿਵੇਂ ਬੀਅਰ ਟ੍ਰਿਪਰ ਆ ਗਿਆ ਇੱਥੇ ਆ ਹੋ ਗਿਆ ਉਹਦੀ ਇਹ ਲੈਂਡ ਸਟਡੀ ਕਰਕੇ ਤੇ ਉਹਦਾ ਉਸ ਮੌਕੇ ਤੇ ਉਹਨੂੰ ਨਜਿੱਕਿਆ ਜਾਏਗਾ ਔਰ ਮੇਰੇ ਨਾਲ ਐਸਪੀ ਗੁਰਪ੍ਰੀਤ ਹੈਗੇ ਨੇ ਤੇ ਇਹਨਾਂ ਦੇ ਲੁਧਿਆਣੇ ਪਾਦੇ ਤਾਂ ਆਲਰੇਡੀ ਨਵਦੀਪ ਨੇ ਕਾਫੀ ਕੰਮ ਕਰ ਲਿਆ ਹੈਗਾ ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੋ ਜੇ ਸਾਰੇ ਸਪੋਰਟ ਦੇ ਕੋਰਸ ਸਿਸਟਮ ਲਾਇਆ ਜਾ ਰਿਹਾ ਹੈ ਸ਼ੁਰ ਸ਼ਹਿਰਾਂ ਦੇ ਵਿੱਚ ਵੀ ਲੱਗੇਗਾ ਇਸ ਸਿਸਟਮ ਦੇ ਜ਼ਰੀਏ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਏਗਾ ਬਿਲਕੁਲ ਲੱਗੇਗਾ ਜੀ ਔਰ ਮੋਹਾਲੀ ਇੱਕ ਦੂਜਾ ਆਪਣਾ ਸ਼ਾਇਦ ਹੋਏਗਾ ਜਿਹਨੂੰ ਆਪਾਂ ਐਸਐਸ ਨਗਰ ਕਹਿੰਦੇ ਆ ਜਿੱਥੇ ਇਸ ਤਰ੍ਹਾਂ ਦਾ ਐਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ ਲੱਗਦਾ ਹੈ ਹੈ ਜੀ ਕਿਉਂਕਿ ਜਿਹੜੀ ਆਪਾਂ ਨੇ ਐਸਐਸਐਫ 6 ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀ ਉਸਨੇ ਆਪਣੇ ਟ੍ਰੈਫਿਕ ਦੀਆਂ ਜਿਹੜੀਆਂ ਜਾਨਾਂ ਮжоਰਿਟੀ ਜਾਂਦੀਆਂ ਸੀ ਹਾਈਵੇਅਸ ਤੇ ਜਾਂਦੀਆਂ ਸੀ ਉਹਦੇ ਚ ਕਰੀਬ 15 ਤੋਂ 20% ਕਮੀ ਆਈ ਹੈਗੀ ਆ ਜਾਨਾਂ ਦੀ ਜਾਨ ਦੀ ਮਤਲਬ ਕੰਪੇਅਰ ਟੂ ਪਿਛਲੇ ਸਾਲ ਤੇ ਇਸ ਸਾਲ 15 ਤੋਂ 20% ਕਮੀ ਆਈ ਹੈ ਐਗਜ਼ੈਕਟ ਫਿਗਰ ਇਸ ਕਾ ਕੇ ਮੁਸ਼ਕਿਲ ਆ ਕਹਿਣਾ ਕਿਉਂਕਿ ਕਈ ਵਾਰੀ ਆਪਣੇ ਹਿਸਾਬ ਨਾਲ ਤਾਂ ਪਨੇ ਬੰਦੇ ਨੂੰ ਸੇਫਲੀ ਹਸਪੀਟਲ ਕਪੋਜ਼ਿਟ ਕਰਾ ਦਿੱਤਾ ਪਰ ਉੱਥੇ 10 ਦਿਨ ਬਾਅਦ ਉਹ ਬੰਦੇ ਦੀ ਡੈਥ ਹੋ ਗਈ ਉਹ ਆਪਾਂ ਹਜੇ ਫੇਕ ਦਾ ਕੰਪਾਈਲ ਕਰਦੇ ਆਂ ਸਰ ਇੱਕ ਗੋਲੀ ਪੁੱਛਣਾ ਚਾਹੁੰਦਾ ਸਰ ਸਰ ਇੱਕ ਗੋਲੀ ਪੁੱਛਣਾ ਚਾਹੁੰਦਾ ਜੀ ਸਰ ਹੈ ਜੀ ਓਵਰ ਸਪੀਡਿੰਗ ਨੂੰ ਕਰਵ ਕਰਨ ਦਾ ਸਟੈਟਿਸ ਚੱਲ ਰਿਹਾ ਹੈ ਓਵਰ ਸਪੀਡਿੰਗ ਨੂੰ ਕਰਵ ਕਰਨ ਲਈ ਆਪਣੇ ਕੋਲੇ ਆਪਾਂ ਨੇ 27 ਇੰਟਰਸੈਪਟਰ ਗੱਡੀਆਂ ਖਰੀਦੀਆਂ ਨੇ ਜਿਦੇ ਵਿੱਚ ਕੀ ਹਾਈ ਅ getVisibility ਵਾਲੇ ਤੁਸੀਂ ਕਹ ਲੋ ਕੈਮਰੇ ਲੱਗੇ ਨੇ ਜਿਹੜੇ 1 ਕਿਲੋਮੀਟਰ ਤੋਂ ਦੇਖ ਲੈਣਗੇ ਕਿ ਕਿਹੜੀ ਗੱਡੀ ਹਾਈ ਸਪੀਡ ਤੇ ਆ ਰਹੀ ਆ ਔਰ ਉਹਨੂੰ 1 ਕਿਲੋਮੀਟਰ ਤੋਂ ਅੱਗੇ ਤੋਂ ਦੇਖਣ ਤੋਂ ਬਾਅਦ ਨੈਕਸਟ ਜਗ੍ਹਾ ਤੇ ਨਾਕਾ ਹੋਵੇਗਾ ਉੱਥੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਚਲਾਨਾ ਕਰਦੇ ਆ। ਹੋਰ ਸਰ ਡਾਇਰੈਕਸ਼ਨ ਲੈ ਕੇ ਸਰ ਕਿਰਪਾ ਕਰ ਉਸ ਪਾਸ ਕੀਤਾ ਗਿਆ ਜਿਵੇਂ ਇਹ ਆਰਟੀਟੀ ਇਹ ਫੀਲਡ ਚ ਜਾ ਚੁੱਕੀਆਂ ਹੈਗੀਆਂ ਨੇ ਇਹਨਾਂ ਦਾ ਟਾਈਮ ਟੇਬਲ ਅਸੀਂ ਬਣਾ ਰਹੇ ਆ ਫੀਲਡ ਆਪਣਾ ਜਿਲ੍ਹਿਆਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਤਾਂ ਕਿ ਇਹਨਾਂ ਦੇ ਬਣਿਓ ਚਲਾਨਿੰਗ ਹਾਈਵੇ ਤੇ ਔਰ ਨੈਸ਼ਨਲ ਹਾਈਵੇ ਤੇ ਸ਼ੁਰੂ ਹੋ ਜਾਵੇ ਜਿਹੜੀ ਟ੍ਰੈਫਿਕ ਵਾਲੇ ਜਿਆਦਾ ਤਾਂ ਰੈਜ਼ੀਡੈਂਟ ਦੇ ਵੀ ਆਪਣੇ ਆਫਿਸਾਂ ਦਾ ਕੰਮ ਤੇ ਬੱਚੇ ਪੜ੍ਹਦੇ ਆ ਲੇਕਿਨ ਟ੍ਰੈਫਿਕ ਵਾਲੇ ਜਿਆਦਾ ਉਹ ਸਿਰਫ ਬੀਸੀਐਮ ਔਰ ਦੇਖੋ ਡਰਾਈਵਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਲੁਧਿਆਣਾ ਦੇ ਵਿੱਚ ਇਹ ਇਹਦੇ ਬਾਰੇ ਮੇਰਾ ਇਹ ਕਹਿਣਾ ਸੀ ਇਹਦੇ ਤੇ ਵਿਚਾਰ ਵੀ ਕੀਤਾ ਸਕੂਲਾਂ ਦੇ ਬਾਰੇ ਅਸੀਂ ਕਿਉਂਕਿ ਸਕੂਲੀ ਬੱਚੇ ਆਪਣੇ ਆਨਾਲਾ ਭਵਿੱਖ ਹੈਗੇ ਨੇ ਅਸੀਂ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਆਂ ਔਰ ਇਹ ਸਾਡੇ ਕਨਸਰਨਡ ਐਸਪੀ ਤੇ ਡੀਐਸਪੀ ਇਹ ਸਕੂਲਾਂ ਨਾਲ ਕੋਆਰਡੀਨੇਟ ਕਰਕੇ ਕਿਉਂਕਿ ਜੋ ਆਪਾਂ ਨੂੰ ਐਸ ਬਚਪਨ ਚ ਸਮਝਾਇਆ ਜਾਂਦਾ ਉਹ ਸਾਰੀ ਉਮਰ ਆਪਣੇ ਨਾਲ ਕੰਟੀਨਿਊ ਕਰਦਾ ਸੋ ਸਾਡਾ ਇਹ ਨਹੀਂ ਕਿ ਸਿਰਫ ਪੁਲਿਸ ਨੇ ਐਕਸ਼ਨ ਹੀ ਕਰੀ ਜਾਣਾ ਪੁਲਿਸ ਨੇ ਉਹ ਕੰਮ ਕਰਨਾ ਜਿਹੜਾ ਕਿ ਆਨ ਵਾਲੇ ਪੰਜਾਬ ਨੂੰ ਅੱਛਾ ਪੰਜਾਬ ਬਣਾਵੇ ਔਰ ਆਪਾਂ ਨੇ ਸਕੂਲੀ ਬੱਚਿਆਂ ਨਾਲ ਦਾਪਤਾ ਕਰਕੇ ਅਸੀਂ ਇਹ ਉਪਰਾਲਾ ਕਰਦਾ ਕਿ ਉਹ ਬੱਚੇ ਖੁਦ ਹੀ ਸਮਝਣ ਕਿ ਇਹ ਟ੍ਰੈਫਿਕ ਵਾਇਲੇਸ਼ਨ ਆ ਔਰ ਬੱਚੇ ਹੀ ਆਪਣੇ ਮਾਪਿਆਂ ਨੂੰ ਦੱਸਣ ਸਕੂਲ ਵਾਲੇ ਅਥਾਰਟिटीज ਨੂੰ ਦੱਸਣ ਬੀਏ ਟ੍ਰੈਫਿਕ ਵਾਇਲੇਸ਼ਨ ਸਰ ਬਹੁਤ ਸਾਰੇ ਚੌਕ ਐਸੇ ਨੇ ਜਿਹੜੇ ਪ੍ਰੈਸੈਂਟ ਪ੍ਰੋਪਰ ਕੰਮ ਨਹੀਂ ਕਰ ਰਹੇ ਐਗਜ਼ਾਮਪਲ ਸਰ ਡੁਗਰੀ ਇੱਕ ਸਾਲ ਦੇ ਉੱਪਰ ਰੈੱਡ ਲਾਈਟ ਚੱਲਦੀ ਹੈ ਉਸੇ ਬੋਲ ਤੇ ਗ੍ਰੀਨ ਲਾਈਟ ਚੱਲਦੀ ਹੈ ਜੀ ਉਹ ਸਾਡੀਆਂ ਲੋਕਲ ਲੈਵਲ ਦੀਆਂ ਜਿਹੜੀਆਂ ਸਮੱਸਿਆਵਾਂ ਮੈਂ ਨੇ ਨਾ ਉਹ ਇਹ ਆਪਣਾ ਐਸਪੀ ਟ੍ਰੈਫਿਕ ਜਿਹੜੇ ਆਪਣੇ ਮੈਡਮ ਗੁਰਪ੍ਰੀਤ ਪੁਰੇਵਾਲੇ ਇੱਥੇ ਹੈਗੇ ਨੇ ਇਹ ਸਾਡੀਆਂ ਟੈਕ ਅਪ ਕਰ। ਠੀਕ ਹੈ ਸਰ ਇਹ ਇਵਿਕਸ ਵਾਲਾ ਪਿਛੇ ਡਾਇਰੈਕਸ਼ਨਸ ਵੀ ਕੱਢਿਆ ਸੀ ਗਿਆ ਲੇਕਿਨ ਹਰੇ ਤੱਕ ਉਹ ਰੈਗੂਲਰਾਈਜ਼ ਨਹੀਂ ਹੋਇਆ ਇੰਪਲੀਮੈਂਟੇਸ਼ਨ ਪ੍ਰੋਪਰਲੀ ਹੈਗੀ। ਦੇਖੋ ਜਿਹੜਾ ਈ ਦੇਖੇ ਵਾਲਾ ਟੌਪਿਕ ਆ ਨਾ ਉਹ ਟ੍ਰਾਂਸਪੋਰਟ ਮਹਿਕਮੇ ਨਾਲ ਸੰਬੰਧਿਤ ਆਗਾ। ਸਾਡਾ ਕੰਮ ਹੈ ਰੈਗੂਲੇਸ਼ਨ ਕਰੰਦਾ ਪਰ ਉਹਦੀ ਪੋਲਿਸੀ ਮੇਕਿੰਗ ਵਗੈਰਾ ਟ੍ਰਾਂਸਪੋਰਟ ਮਹਿਕਮੇ ਨੇ ਕਰਨੀਆਂ। ਉਹ ਅਸੀਂ ਮੌਕੇ ਤੇ ਮੌਕੇ ਉਹਨਾਂ ਨੂੰ ਸੁਝਾਅ ਦਿੰਦੇ ਰਹਿੰਦੇ ਆ ਵੀ ਇਹਨੂੰ ਆਪਾਂ ਐਸਾ ਕਰੀਏ ਪਰ ਉਹਦੀ ਜਿਹੜੀ ਪਾਲਿਸੀ ਪਲੈਨਿੰਗ ਆ ਉਹ ਟ੍ਰੈਫਿਕ ਦੀ ਨਹੀਂ ਹੈ ਜੀ ਉਹ ਟਰਾਂਸਪੋਰਟ ਉਹਨੂੰ ਉਮਲਵਾ ਕੇ ਦੇ ਦੇ ਸੀ ਸਰ ਸੀਲ ਗ੍ਰੇ ਕਲਰ ਦੀ ਬਰਦੀ ਪਾਣੋ ਗਿਆ ਸੀਗਾ ਲਾਜ਼ਮੀ ਆ ਨੰਬਰ ਪਲੇਟ ਲਾਜ਼ਮੀ ਕੀਤੀ ਸੀ ਲਾਇਸੈਂਸ ਲਾਜ਼ਮੀ ਕੀਤਾ ਸੀਗਾ ਪਰ ਹੁਣ ਸਰ ਇਰਿਕਸ ਵਾਲੇ ਜਿਹੜੇ ਨੇ ਉਹ ਰੂਲਸ ਨਹੀਂ ਫੋਟੋ ਕਰਦੇ ਪਏ ਜੀ ਦਫਤਰਾ ਪੁਲਿਸ ਦਾ ਉਹਨਾਂ ਨੂੰ ਐਸਾ ਲੱਗਦਾ ਕਿ ਸਾਡੇ ਤੇ ਜਿਹੜੇ ਰੂਲ ਫੋਲੋ ਨਹੀਂ ਕਰ ਰਹੇ ਉਹਨਾਂ ਦੇ ਚਲਾਨ ਹੋ ਰਹੇ ਉਹ ਤਾਂ ਦੇਖੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਕੇ ਦੂੜ ਨਹੀਂ ਇਸ ਦੇ ਚ ਕਈ ਵੀ ਦੀ ਜਿਹੜੇ ਆਪਾਂ ਰੂਲ ਬਣਾਦੇ ਆ ਨਾ ਰੂਲ ਇੰਪਲੀਮੈਂਟ ਕਰਨ ਨੂੰ ਸਮਾਂ ਲੱਗਦਾ ਆਪਣਾ ਇਹ ਨਹੀਂ ਕਿ ਆਪਾਂ ਇਮੀਡੀਏਟਲੀ ਰੂਲ ਬਣਾ ਕੇ ਬੰਦਿਆਂ ਨੂੰ ਫੜ ਫੜ ਕੇ ਉਹ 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 ਵੀ ਆਪਣੇ ਬੰਦੇ ਨੇ ਉਹਨਾਂ ਨੂੰ ਹੌਲੀ ਹੌਲੀ ਸਾਰੇ ਚੇਂਜ ਜਿਹੜੀ ਹੁੰਦੀ ਹੈ ਨਾ ਉਹ ਹੌਲੀ ਹੌਲੀ ਹੁੰਦੀ ਆ ਦੇਖੋ ਆ ਨਾਲੇ ਸਮੇਂ ਚ ਪਹੁੰਚੇਗਾ